ਸੰਤ ਕੀ ਸੰਗਤ ਟੀਵੀ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਜਾਣੀ ਗੌਰਵ ਗਰਗ ਸ਼ੇਰਪੁਰ ਵੱਲੋਂ ਪਿਆਰ ਭਰੀ ਨਮਸਕਾਰ। ਆਓ ਅੱਜ ਤੁਹਾਨੂੰ ਦਰਸ਼ਨ ਕਰਵਾਉਣੇ ਆ ਬਹੁਤ ਹੀ ਪਵਿੱਤਰ ਅਸਥਾਨ ਤੀਰਥਰਾਜ ਮੇਲਾ ਸ਼੍ਰੀ ਕਪਾਲ ਮੋਚਨ ਸਾਹਿਬ ਹਰਿਆਣਾ, ਜਿੱਥੇ ਪਹਿਲੇ ਪਾਤਸ਼ਾਹ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਸੰਬੰਧੀ ਸਾਲਾਨਾ ਮੇਲਾ ਬਹੁਤ ਹੀ ਸ਼ਰਧਾ ਨਾਲ ਮਨਾਇਆ ਗਿਆ। ਇਸ ਮੌਕੇ ਵੱਡੀ ਗਿਣਤੀ ਵਿੱਚ ਸੰਗਤਾਂ ਪੁੱਜ ਕੇ ਅਸਥਾਨ ਤੇ ਨਤਮਸਤਕ ਹੋਈਆਂ ਤੇ ਆਪਣਾ ਜੀਵਨ ਸਫਲਾ ਕੀਤਾ। ਸਮਾਗਮਾਂ ਮੌਕੇ ਉਦਾਸੀਨ ਆਸ਼ਰਮ ਪਿੰਡ ਮਕਸੂਦੜਾ ਜ਼ਿਲ੍ਹਾ ਲੁਧਿਆਣਾ ਵੱਲੋਂ Mhant Paritam Dass Ji ਦੇਖ ਰੇਖ ਹੇਠ ਸਮੂਹ ਨਗਰ ਨਿਵਾਸੀ ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਸਾਲਾਨਾ ਲੰਗਰ ਬਹੁਤ ਹੀ ਸ਼ਰਧਾ ਨਾਲ ਲਗਾਇਆ ਗਿਆ। ਇਸ ਮੌਕੇ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਹਾਜ਼ਰੀਆਂ ਭਰੀਆਂ। ਵੱਖ-ਵੱਖ ਵਿਸ਼ੇ ਜਥਿਆਂ ਨੇ ਲੰਬਾ ਸਮਾਂ ਸੰਤਾਂ ਦੀ ਮਹਿਮਾ ਦਾ ਗੁਣਗਾਨ ਕੀਤਾ।
ਆਪਣੀ ਮਿਹਰ ਕਰ, ਆਪਣੀ ਮਿਹਰ ਕਰ, ਆਪਣੀ ਮਿਹਰ ਕਰ, ਆਪਣੀ ਮਿਹਰ ਕਰ। ਸਭੇ ਦੀ ਸੰਭਾਲ, ਆਪਣੀ ਮਿਹਰ ਕਰ। ਸਭੇ ਦੀ ਸੰਭਾਲ, ਆਪਣੀ ਮਿਹਰ ਕਰ, ਆਪਣੀ ਮਿਹਰ ਕਰ, ਆਪਣੀ ਮਿਹਰ ਕਰ, ਆਪਣੀ ਮਿਹਰ ਕਰ, ਆਪਣੀ ਮਿਹਰ ਕਰ। ਅੰਨ ਪਾਣੀ ਮੁਝ ਉਪਾਏ, ਮੁਝ ਉਪਾਏ। ਅੰਨ ਪਾਣੀ ਮੁਝ ਉਪਾਏ, ਮੁਝ ਉਪਾਏ। ਦੁਖ ਭੰਨ ਤਰ, ਦੁਖ ਦਾਲਦ ਭੰਨ ਤਰ, ਦੁਖ ਦਾਲਦ ਭੰਨ ਤਰ, ਦੁਖ ਦਾਲਦ ਭੰਨ ਤਰ। ਆਪਣੀ ਮਿਹਰ ਕਰ, ਆਪਣੀ ਮਿਹਰ ਕਰ, ਆਪਣੀ ਮਿਹਰ ਕਰ, ਆਪਣੀ ਮਿਹਰ ਕਰ। ਸਭੇ ਜੀ ਸਮਾਰ ਆਪਣੀ ਮਿਹਰ ਕਰ, ਸਭੇ ਜੀ ਸਮਾਰ ਆਪਣੀ ਮਿਹਰ ਕਰ, ਆਪਣੀ ਮਿਹਰ ਕਰ, ਆਪਣੀ ਮਿਹਰ ਕਰ, ਆਪਣੀ ਮਿਹਰ ਕਰ, ਆਪਣੀ ਮਿਹਰ ਕਰ। ਅਰਦਾਸ ਸੁਣੀ ਦਾਤਾਰ, ਸੁਣੀ ਦਾਤਾਰ। ਅਰਦਾਸ ਸੁਣੀ ਦਾਤਾਰ, ਅਰਦਾਸ ਸੁਣੀ ਦਾਤਾ, ਸੁਣੀ ਦਾਤਾ, ਅਰਦਾਸ ਸੁਣੀ ਦਾਤਾਰ, ਸੁਣੀ ਦਾਤਾਰ, ਅਰਦਾਸ ਸੁਣੀ ਦਾਤਾਰ, ਸੁਣੀ ਦਾਤਾਰ। ਹੋਈ ਸ੍ਰਿਸ਼ਟ ਠਰ, ਹੋਈ ਸ੍ਰਿਸ਼ਟ ਠਰ, ਹੋਈ ਸ੍ਰਿਸ਼ਟ ਠਰ, ਹੋਈ।
ਸੋ ਭੇਖ ਜੋਗੀ ਨੂੰ ਬੰਦੀ ਦੀ ਹੋਸ਼ ਭੁੱਲ ਗਈ ਸੀ, ਜੋ ਮੱਥੇ ਦੀ ਤਿਉੜੀ ਝੱਟ ਖੁੱਲ ਗਈ, ਉਹਦੇ ਰੂਪ ਤੇ ਮਸਤ ਹੋ ਕੇ ਡੁੱਲ ਗਈ। ਆਲੇ ਪਿੱਛੇ ਅਸ ਤਾਬੀ ਹੋਰ ਵਾਨ ਜੋਗੀਆ ਜੇ ਰਾਣੀ ਜਾਗ ਪਈ, ਰਾਣੀ ਜਾਗ ਪਈ, ਗਮਾ ਦੂ ਤੇਰੀ ਜਾਨ ਜੋਗੀਆ ਰਾਣੀ ਜਾਗ ਪਈ।
ਉਹ ਭੈਣ ਮੇਰੀਏ ਤੂੰ ਹੋਈ ਦਲਗੀਰ ਨਾ, ਕਦੇ ਮੌਤ ਕੋਲੋਂ ਡਰਦੇ ਫਕੀਰ ਨਾ। ਉਹ ਰਹਿਣਾ ਜੱਗ ਉੱਤੇ ਅਮਰ ਸਰੀਰ ਨਾ, ਕਿਹੜਾ ਨਾਲ ਹੈ ਕਿਸੇ ਦੇ ਸਾਡਾ ਵੈਰ ਬੰਦੀਏ ਰਾਣੀ ਸੁੰਦਰਾਂ। ਉਹ ਰਾਣੀ ਸੁੰਦਰਾਂ ਦੇ ਹੱਥੋਂ ਲੈਣੀ ਖੈਰ ਬੰਦੀਏ ਰਾਣੀ ਸੁੰਦਰਾਂ।
ਤੇਰੀ ਸੁੰਦਰ ਹੈ ਸ਼ਕਲ ਪਿਆਰੀ ਲੱਗਦੀ, ਤੈਨੂੰ ਫੂਕ ਦੂ ਫੁੱਲਾਂ ਵੇ ਲਾਟ ਅੱਗ ਦੀ। ਕੋਈ ਰੋਜ਼ ਤੂੰ ਬਹਾਰ ਲੈ ਲੈ ਜੱਗ ਦੀ, ਮੇਰੀ ਕਰ ਲੈ ਅਰਜ਼ ਪਰਮਾਨ ਜੋਗੀਆ ਜੇ ਰਾਣੀ ਜਾਗ ਪਈ, ਰਾਣੀ ਜਾਗ ਪਈ, ਗਮਾ ਦੂੰ ਤੇਰੀ ਜਾਨ ਜੋਗੀਆ ਰਾਣੀ ਜਾਗ ਪਈ।
ਓਏ ਆਖੇ ਬਚਨ ਮੁਖੋਂ ਸੀ ਕੌੜ ਕੇ, ਆਖੇ ਪੂਰਨ ਬਚਨ ਮੁਖ ਕੌੜ ਕੇ, ਜਾਂ ਤੂੰ ਉਸੇ ਨੂੰ ਖਬਰ ਕਰ ਦੌੜ ਕੇ, ਪਾਵੇ ਪਿੱਛੇ ਆ ਅਸਾਂ ਨੂੰ ਖੁਦ ਬੌੜ ਕੇ, ਆਵੇ ਘਰ ਵਾਲੀ ਤੂੰ ਤਦ ਸਿੰਗੈਰ ਬੰਦੀਏ ਰਾਣੀ ਸੁੰਦਰਾਂ। ਓ ਰਾਣੀ ਸੁੰਦਰਾਂ ਦੇ ਹੱਥੋਂ ਲੈਣੀ ਖੈਰ ਬੰਦੀਏ ਰਾਣੀ ਸੁੰਦਰਾਂ।
ਅੱਗੇ ਉਸ ਨੇ ਅਨੇਕਾਂ ਜੋਗੀ ਮਾਰਤੇ, ਕੋਈ ਬਚਿਆ ਨਾ ਉਹਦੀ ਤਲਵਾਰ ਤੇ। ਮਸ਼ਹੂਰ ਹੈ ਕਹਾਣੀ ਸੰਸਾਰ ਤੇ, ਉਸ ਖੂਨਣ ਨੂੰ ਜਾਣਦਾ ਜਹਾਨ ਜੋਗੀਆ ਰਾਣੀ ਜਾਗ ਪਈ, ਰਾਣੀ ਜਾਗ ਪਈ, ਗਮਾ ਦੂੰ ਤੇਰੀ ਜਾਨ ਜੋਗੀਆ ਰਾਣੀ ਜਾਗ ਪਈ।
ਉਹ ਕਾਹਤੋਂ ਝਗੜਾ ਵਧਾਇਆ ਵਿੱਚ ਗੱਲ ਦੇ, ਜਾਂ ਤੂੰ ਉਸੇ ਨੂੰ ਸ਼ਤਾਬੀ ਜਾ ਕੇ ਘੱਲ ਦੇ। ਉਹ ਸਾਧੂ ਆਪਣੇ ਸਿਰੜ ਤੋਂ ਨਹੀਂ ਹੱਲਦੇ, ਉਹ ਝੰਡੇ ਗੁਰੂਆਂ ਦੇ ਅਸੀਂ ਕਿਹੜਾ ਕਹਿਰ ਬੰਦੀਏ ਰਾਣੀ ਸੁੰਦਰਾਂ। ਉਹ ਰਾਣੀ ਸੁੰਦਰਾਂ ਦੇ ਹੱਥੋਂ ਲੈਣੀ ਖੈਰ ਬੰਦੀਏ ਰਾਣੀ ਸੁੰਦਰਾਂ।
ਬਾਂਦੀ ਜੋਗੀ ਵਾਲੀ ਸੁਣ ਕੇ ਨਜੀਰ ਨੂੰ, ਝੱਟ ਰਾਣੀ ਵੱਲ ਕੱਤ ਗਈ ਬਹੀਰ ਨੂੰ। ਨੈਣ ਰੱਜਦੇ ਨਾ ਵੇਖ ਕੇ ਫਕੀਰ ਨੂੰ, ਵੇ ਮੈਂ ਤੇਰੇ ਉੱਤੇ ਹੋ ਗਈ ਕੁਰਬਾਨ ਜੋਗੀਆ ਰਾਣੀ ਜਾਗ ਪਈ, ਰਾਣੀ ਜਾਗ ਪਈ, ਗਮਾ ਦੂੰ ਤੇਰੀ ਜਾਨ ਜੋਗੀਆ ਰਾਣੀ ਜਾਗ ਪਈ।
ਬੀਬੀ ਤੇ ਸੇਵਾਦਾਰਾਂ ਵੱਲੋਂ ਤਿਆਰ ਕੀਤੇ ਗੁਰੂ ਕੇ ਲੰਗਰ ਸਾਰੀਆਂ ਸੰਗਤਾਂ ਨੇ ਇਕੱਠੇ ਬੈਠ ਕੇ ਛਕਿਆ ਅਤੇ ਸੇਵਾਦਾਰਾਂ ਨੇ ਵੱਧ ਚੜ੍ਹ ਕੇ ਸੇਵਾ ਕੀਤੀ। ਅਖੀਰ ਸਾਡੇ ਰਿਪੋਰਟਰ ਗੌਰਵ ਗਰਗ ਸ਼ੇਰਪੁਰ ਨਾਲ ਗੱਲਬਾਤ ਕਰਦਿਆਂ ਸ਼੍ਰੀਮਾਨ Mhant Paritam Dass Ji ਅਤੇ ਸਮੁੱਚੇ ਸੇਵਾਦਾਰਾਂ ਅਤੇ ਨਗਰ ਪੰਚਾਇਤ ਦੇ ਸਰਪੰਚ ਸਾਹਿਬ ਵੱਲੋਂ ਆਪਣੇ ਵਿਚਾਰ ਸਾਂਝੇ ਕੀਤੇ ਗਏ ਅਤੇ ਆਈਆਂ ਸੰਗਤਾਂ ਦਾ ਅਤੇ ਸੇਵਾਦਾਰਾਂ ਦਾ ਧੰਨਵਾਦ ਵੀ ਕੀਤਾ ਗਿਆ। ਮੇਲਾ ਸ਼੍ਰੀ ਕਪਾਲ ਮੋਚਨ ਸਾਹਿਬ ਹਰਿਆਣਾ ਤੋਂ ਗੌਰਵ ਗਰਗ ਸ਼ੇਰਪੁਰ ਦੀ ਇੱਕ ਖਾਸੀ ਰਿਪੋਰਟ।
ਨਾਨਕ ਨਾਮ ਧਿਆਏ, ਨਾਮ ਧਿਆਏ।
ਨਾਨਕ ਨਾਮ, ਨਾਨਕ ਨਾਮ ਧਿਆਏ, ਨਾਨਕ ਨਾਮ, ਨਾਨਕ ਨਾਮ, ਨਾਨਕ ਨਾਮ ਧਿਆਏ, ਨਾਨਕ ਨਾਮ ਧਿਆਏ, ਨਾਨਕ ਨਾਮ ਧਿਆਏ, ਨਾਮ ਧਿਆਏ। ਪ੍ਰਭ ਕਾ ਸਫਲ ਘਰ, ਪ੍ਰਭ ਕਾ ਸਫਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੱਲੋਂ ਜੋ ਆਪਣਾ ਨਗਰ ਮਕਸੂਦੜਾ ਵੱਲੋਂ ਜਿਹੜਾ ਲੰਗਰ ਲਾਇਆ ਜਾਂਦਾ, ਤਕਰੀਬਨ 19ਵਾਂ ਲੰਗਰ ਆ ਜਿਹੜਾ ਇਹ ਲੱਗ ਚੁੱਕਿਆ ਜੀ। ਤੇ ਅੱਜ ਤਕਰੀਬਨ 13 ਤਰੀਕ ਹੋ ਚੁੱਕੀ ਆ। ਜਿਹੜਾ ਲੰਗਰ 11 ਤਰੀਕ ਨੂੰ ਇੱਥੇ ਗੱਡੀਆਂ ਨੇ ਜਿਹੜੀਆਂ ਬਾਬਾ ਪ੍ਰੀਤਮ ਦਾਸ ਜੀ ਜਿਨ੍ਹਾਂ ਦੀ ਰਹਿਨਮਾਈ ਹੇਠ ਇਹ ਗੁਰੂ ਕਾ ਲੰਗਰ ਆ ਜਿਹੜਾ ਚੱਲ ਰਿਹਾ, ਕਿਉਂਕਿ ਇਹ ਲੰਗਰ 2-3 ਸਾਲ ਗੈਪ ਪੈ ਗਏ ਸੀਗੇ ਵਿੱਚ ਕਰੋਨਾ ਕਾਲ ਕਰਕੇ। ਉਸ ਤੋਂ ਬਾਅਦ ਬਾਬਾ ਪ੍ਰੀਤਮ ਦਾਸ ਜੀਆਂ ਨੇ ਆਪਣਾ ਪੂਰਾ ਨਗਰ ਦੇ ਨਾਲ ਸਹਿਯੋਗ ਦਿੱਤਾ ਤੇ ਨਾਲ ਜ਼ਿੰਮੇਵਾਰੀ ਨਾਲ ਆਪਣਾ ਜਿਹੜਾ ਨਗਰ ਵੱਲੋਂ ਲੰਗਰ ਦੀ ਤਿਆਰੀ ਕਰਵਾਉਂਦੇ ਹੋ। ਤੇ ਸਾਰੇ ਨਗਰ ਦਾ ਅਸੀਂ ਮਕਸੂਦੜੇ ਵਾਲਿਆਂ ਦਾ ਤਾਂ ਦੇਣ ਹੀ ਨਹੀਂ ਦੇ ਸਕਦੇ, ਕਿਉਂਕਿ 19 ਸਾਲ ਲਗਾਤਾਰ ਇਹ ਗੁਰੂ ਦਾ ਲੰਗਰ ਆ ਜਿਹੜਾ ਚੱਲ ਰਿਹਾ। ਮੈਂ ਬਤੌਰ ਪਹਿਲਾਂ ਪੰਚ ਵੀ ਸੀ ਤੇ ਗੁਰੂ ਮਹਾਰਾਜ ਗੋਪਾਲ ਮੋਚਨ ਵਾਲਿਆਂ ਨੇ ਮੈਨੂੰ ਸਰਪੰਚੀ ਵੀ ਦਾ ਵੀ ਮਾਣ ਦਿੱਤਾ। ਤੇ ਮੈਂ ਸਾਰੀਆਂ ਸੰਗਤਾਂ ਦਾ ਗੋਪਾਲ ਮੋਚਨ ਲੰਗਰ ਤੇ ਜਿੰਨੀਆਂ ਵੀ ਸਾਡੀਆਂ ਸੰਗਤਾਂ, ਸਾਡੇ ਵੀਰ ਗੁਰਪ੍ਰੀਤ ਸਿੰਘ, ਪ੍ਰੀਤ ਸਿੰਘ, ਸਾਡੇ ਬਲਵਿੰਦਰ ਸਿੰਘ ਪੰਚ, ਬਿੰਦਰ ਸਿੰਘ ਕਹਿ ਦਿੰਦੇ ਹਾਂ ਅਸੀਂ, ਤੇ ਸਾਡੇ ਨੀਟਾ ਸਿੰਘ ਪੰਚ, ਤੇ ਆਪਣੇ ਕਾਕਾ ਸਿੰਘ ਤੇ ਜੰਗ ਸਿੰਘ ਤੇ ਸਰੂਪ ਸਿੰਘ ਤੇ ਸੰਤ ਸਿੰਘ, ਜਿਨ੍ਹਾਂ ਨੇ ਆਪਣੇ ਫੈਕਟਰੀ ਦੇ ਵਿੱਚ ਵੀ ਡਿਊਟੀ ਕਰਦੇ ਹੋਏ ਇੱਥੇ ਪੂਰੀ ਆਪਣਾ ਤਨਮਈ ਧਨ ਨਾਲ ਡਿਊਟੀ ਦਿੰਦੇ ਨੇ। ਹਰ ਸਾਲ ਇਹਨਾਂ ਨੇ ਸੇਵਾ ਜਿਹੜੀ ਜਿੰਨਾ ਵੀ ਤੰਬੂਆਂ ਦੀ ਜ਼ਿੰਮੇਵਾਰੀ ਆ ਉਹ ਇਹਨਾਂ ਦੀ ਹੇਠ ਹੀ ਚੱਲਦੀ ਆ ਜ਼ਿੰਮੇਵਾਰੀ, ਤੇ ਹਰ ਸਾਲ ਆਪਣੀ ਡਿਊਟੀ ਨਿਭਾਉਂਦੇ ਨੇ। ਸਾਡੇ ਭਰਾ ਭਾਂਡਿਆਂ ਦੀ ਸੇਵਾ ਵਾਲੇ ਭਾਂਡਿਆਂ ਦੀ ਡਿਊਟੀ ਨਿਭਾਉਂਦੇ ਨੇ। ਦਰਸ਼ਨ ਸਿੰਘ ਹਲਵਾਈ ਸਾਡੇ ਨਾਲ ਪਹਿਲੇ ਦਿਨ ਤੇ ਜੁੜਿਆ ਹੋਇਆ, ਉਹਨਾਂ ਦਾ ਵੀ, ਤੇ ਬਾਬਾ ਪ੍ਰੀਤਮ ਦਾਸ ਜੀ, ਤੇ ਜਿੰਨੇ ਵੀ ਸਾਡਾ ਨਗਰ ਵਾਲੇ ਵੀਰ ਇੱਥੇ ਸੇਵਾ ਕਰਦੇ ਨੇ ਜਾਂ ਨਗਰ ਤੋਂ ਆਉਣਾ, ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਗੋਪਾਲ ਮੋਚਨ ਜਿਹੜਾ ਲੰਗਰ ਆ ਭਾਈ, ਇੱਥੇ ਸੁੱਖਾਂ ਬਹੁਤ ਵਾਰ ਆਉਂਦੀਆਂ ਨੇ।
ਕਿਉਂਕਿ ਮੈਂ ਤਾਂ ਆਪਣੇ ਆਪ ਤਜਰਬਾ ਕਰ ਚੁੱਕਿਆ ਵੀ ਮੈਂ ਪਹਿਲਾਂ 20 ਰੁਪਈਏ ਦੇ ਕਪੈਨਾਂ ਦੀਆਂ ਸੁੱਖ ਸੁੱਖੀ ਤੀ, ਤਕਰੀਬਨ ਮੇਰੇ ਕੋਲ ਹੁਣ 4 ਕਪੈਨਾਂ ਮੈਨੂੰ ਕਪਾਲ ਮੋਚਨ ਸੇਵਾ ਕਰਦੇ ਨੂੰ ਗੁਰੂ ਮਹਾਰਾਜ ਨੇ ਬਖਸ਼ੀਆਂ ਨੇ ਅਤੇ ਹੋਰ ਵੀ ਮੈਨੂੰ ਕੋਈ ਘਾਟ ਨਹੀਂ ਛੱਡੀ। ਮੈਂ ਬਾਕੀ ਪ੍ਰੀਤ ਸਿੰਘ ਛੱਲਣ, ਇਹ ਵੀ ਆਪਣੀ ਜੋ ਡਿਊਟੀ ਆ ਤਨ ਮਨ ਤਨ ਨਾਲ ਨਿਭਾਉਂਦੇ ਨੇ। ਗੁਰਪ੍ਰੀਤ ਸਿੰਘ ਜੀ, ਇਹ ਵੀ ਬਹੁਤ ਆਪਣਾ ਜਿਵੇਂ ਘਿਓ ਹੋਰ ਸਮਾਨ ਦੋਰਾਹੇ ਰਹਿੰਦੇ ਨੇ, ਸਾਡੇ ਪਿੰਡ ਦੇ ਮਕਸੂਦੜਾ ਦੇ ਨੇ, ਉੱਥੋਂ ਵੀ ਬਹੁਤ ਪ੍ਰਬੰਧ ਕਰਕੇ ਆਪਣਾ ਇਹ ਲੈ ਕੇ ਆਉਂਦੇ ਨੇ। ਅਤੇ ਸਾਰੀਆਂ ਸੰਗਤਾਂ ਦਾ ਮੈਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰੀ ਸੰਗਤ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੀਰਥ ਰਾਜ ਮਹਾਰਾਜ ਕੀ ਜੈ। ਅੱਜ ਅਸੀਂ ਸਾਰੇ ਸਮੂਹ ਮਕਸੂੜਾ ਨਗਰ ਨਿਵਾਸੀ, ਜਿਹੜੇ ਕਿ ਸਾਡੇ ਸੱਚਖੰਡ ਵਾਸੀ ਬਾਬਾ ਗਿਆਨਦਾਸ ਜੀ, ਜਿਨ੍ਹਾਂ ਨੇ ਤਕਰੀਬਨ 2005 ਤੋਂ ਲੈ ਕੇ ਇਹ ਕਪਾਲ ਮੋਚਨ ਦੀ ਪਾਵਨ ਪਵਿੱਤਰ ਧਰਤੀ ਤੇ ਲੰਗਰ ਦੀ ਜਿਹੜੀ ਪਰੰਪਰਾ ਸ਼ੁਰੂ ਕੀਤੀ ਸੀ, ਕਿਉਂਕਿ ਇੱਥੇ ਹਜ਼ਾਰਾਂ ਨਹੀਂ ਲੱਖਾਂ ਸੰਗਤਾਂ ਆਉਂਦੀਆਂ ਨੇ, ਜਿਹੜੇ ਕਿ ਸਰੋਵਰਾਂ ਦੇ ਵਿੱਚ ਇਸ਼ਨਾਨ ਕਰਕੇ ਗੁਰਬਾਣੀ ਦਾ ਪਾਵਨ ਬਚਨ ਹੈ, ਕਰ ਇਸ਼ਨਾਨ ਸਿਮਰ ਪ੍ਰਭ ਆਪਣਾ ਤਨ ਮਨ ਭੈ ਰੋਗਾ। ਸੰਗਤਾਂ ਬੜੀ ਸ਼ਰਧਾ ਦੇ ਨਾਲ, ਬੜੇ ਸਤਿਕਾਰ ਦੇ ਨਾਲ ਇੱਥੇ ਇਸ਼ਨਾਨ ਨਹਾਉਣ ਕਰਨ ਵਾਸਤੇ ਆਉਂਦੀਆਂ ਨੇ ਤੇ ਪੁੰਨਿਆਂ ਦਾ ਨਹਾਉਣ ਕਰਕੇ ਆਪਣੇ ਆਪ ਨੂੰ ਬੜਾ ਭਾਗਾਂ ਭਰਿਆ ਮਹਿਸੂਸ ਕਰਦੀਆਂ ਨੇ। ਸੋ ਅਸੀਂ ਨਗਰ ਮਕਸੂੜਾ ਨਿਵਾਸੀ ਕਈ ਸਾਲਾਂ ਤੋਂ, ਜਦ ਤੋਂ ਬਾਬਾ ਗਿਆਨਦਾਸ ਜੀ ਸੱਚਖੰਡ ਪਿਆਨਾ ਕਰ ਗਏ, ਉਹਨਾਂ ਤੋਂ ਬਾਅਦ ਸਾਡੇ ਨਗਰ ਦੇ ਬਹੁਤ ਹੀ ਸਤਿਕਾਰਯੋਗ ਬਾਬਾ ਪ੍ਰੀਤਮ ਦਾਸ ਜੀ, ਉਹਨਾਂ ਨੇ ਲੰਗਰ ਦੀ ਬਾਗਡੋਰ ਨੂੰ ਸੰਭਾਲਿਆ ਤੇ ਨਾਲ ਹੀ ਸਾਡੇ ਲੰਗਰ ਕਮੇਟੀ ਦੇ ਪ੍ਰਧਾਨ ਸਰਦਾਰ ਭਾਗ ਸਿੰਘ ਜੀ, ਜਿਹੜੇ ਕਿ ਬਹੁਤ ਲੰਮੇ ਸਮੇਂ ਤੋਂ ਸਾਡੇ ਨਾਲ ਮਹਾਨ ਕਵੀਸ਼ਰ ਨੇ, ਪ੍ਰੀਤ ਸੰਧਲ ਜੀ, ਭਾਈ ਸਾਹਿਬ ਭਾਈ ਸਰੂਪ ਸਿੰਘ ਜੀ, ਬਿੰਦਰ ਸਿੰਘ ਸਾਬਕਾ ਪੰਚ, ਹੋਰ ਬਹੁਤ ਸਾਰੇ ਸਾਡੇ ਦਰਸ਼ਨ ਹਲਵਾਈ, ਸਾਡੇ ਨਗਰ ਦੀਆਂ ਬਹੁਤ ਵੱਡੀ ਗਿਣਤੀ ਵਿੱਚ ਸਹਿਯੋਗੀ ਸੰਗਤਾਂ ਜਿਹੜੀਆਂ ਸੇਵਾ ਕਰਦੀਆਂ ਨੇ, ਉਹਨਾਂ ਦੇ ਉਪਰਾਲੇ ਸਦਕਾ ਇਹ ਜਿਹੜਾ ਮਹਾਨ ਲੰਗਰ ਆ ਅਸੀਂ ਬੜੀ ਸ਼ਰਧਾ ਸਤਿਕਾਰ ਨਾਲ ਲਗਾਉਂਦੇ ਹਾਂ ਤੇ ਅਸੀਂ ਆਪਣੇ ਆਪ ਨੂੰ ਭਾਗਾਂ ਭਰਿਆ ਮਹਿਸੂਸ ਕਰਦੇ ਹਾਂ, ਕਿਉਂਕਿ ਇਹ ਵੀ ਪਾਵਨ ਬਚਨ ਨੇ, ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ, ਮਨ ਚਿੰਦਿਆ ਫਲ ਪਾਵਣਾ ਹਉਮੈ ਵਿੱਚੋਂ ਜਾਏ। ਕਿ ਜਿਹੜਾ ਇਨਸਾਨ ਸੰਗਤ ਦੀ ਸੇਵਾ ਕਰਦਾ, ਲੰਗਰਾਂ ਦੇ ਵਿੱਚ ਜੂਠੇ ਬਰਤਨ ਮਾਂਜਦਾ, ਸੰਗਤਾਂ ਦੇ ਨਾਲ ਸੇਵਾਵਾਂ ਨਿਭਾਉਂਦਾ, ਉਹਨੂੰ ਹਮੇਸ਼ਾ ਗੁਰੂ ਸਾਹਿਬ ਬੜੀਆਂ ਬਖਸ਼ਿਸ਼ਾਂ ਕਰਦੇ ਨੇ। ਜਿਸ ਤਰ੍ਹਾਂ ਸਾਡੇ ਵੀਰ ਭਾਗ ਸਿੰਘ ਉਹਨਾਂ ਨੇ ਦੱਸਿਆ, ਇਹ ਬੜੇ ਲੰਮੇ ਸਮੇਂ ਤੋਂ ਸਾਡੇ ਨਾਲ ਲੰਗਰ ਦੇ ਇੰਚਾਰਜ ਵੱਲੋਂ ਸੇਵਾ ਨਿਭਾ ਰਹੇ ਨੇ। ਇਹਨਾਂ ਨੇ ਪਹਿਲਾਂ ਸਾਡੇ ਨਗਰ ਦੀ ਮੈਂਬਰ ਪੰਚਾਇਤ ਦੀ ਸੇਵਾ ਨਿਭਾਈ, ਪਰ ਇਸ ਵਾਰ ਇਹਨਾਂ ਨੂੰ ਬੜਾ ਮਾਣ ਬਖਸ਼ਿਆ ਕਪਾਲ ਮੋਚਨ ਤੀਰਥ ਸਾਹਿਬ ਨੇ, ਗੁਰੂ ਸਾਹਿਬਾਨ ਨੇ ਸਾਡਿਆਂ ਨੇ, ਕਿ ਇਹਨਾਂ ਨੂੰ ਅਸੀਂ ਸਾਰੇ ਨਗਰ ਨਿਵਾਸੀਆਂ ਨੇ ਪਿੰਡ ਦਾ ਸਰਪੰਚ ਬਣਾ ਕੇ ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ। ਸੋ ਮੈਂ ਇਹੀ ਕਹਿਣਾ ਚਾਹੁੰਦਾ ਸੰਗਤਾਂ ਨੂੰ, ਮੈਂ ਸੁਨੇਹਾ ਵੀ ਦੇਣਾ ਚਾਹੁੰਦਾ ਕਿ ਆਪਾਂ ਸਾਰੇ ਹਰ ਸਾਲ ਜਿਸ ਤਰ੍ਹਾਂ ਸਾਡੇ ਜਿੰਨੇ ਵੀ ਨੌਜਵਾਨ ਵੀਰ ਨੇ, ਸਾਡੇ ਨਗਰ ਦੇ ਸਹਿਯੋਗੀ ਸੱਜਣ ਨੇ, ਉਹ ਬਾਬਾ ਪ੍ਰੀਤਮ ਦਾਸ ਜੀ ਨਾਲ ਜੁੜ ਕੇ ਤਨ ਮਨ ਧਨ ਦੇ ਨਾਲ ਸੇਵਾ ਕਰਦੇ ਨੇ, ਕੋਈ ਹਉਮੈ ਨਹੀਂ ਹੈ। ਸਾਡੇ ਨਗਰ ਦੀਆਂ ਬੀਬੀਆਂ ਭੈਣਾਂ ਨੇ, ਉਹ ਪ੍ਰਸ਼ਾਦਿਆਂ ਦੇ ਸੇਵਾ ਨਿਭਾਉਂਦੀਆਂ ਨੇ। ਅਸੀਂ ਬੜੇ ਆਪਣੇ ਆਪ ਨੂੰ ਖੁਸ਼ੀ ਮਹਿਸੂਸ ਕਰਦੇ ਹਾਂ ਕਿ ਅਸੀਂ ਸਾਰੇ 3-4 ਦਿਨ ਅਸੀਂ ਉਡੀਕਦੇ ਰਹਿੰਦੇ ਇਹਨਾਂ ਦਿਨਾਂ ਨੂੰ। ਜਦੋਂ ਹੁਣ ਅਸੀਂ ਵਾਪਸ ਜਾਂਦੇ ਹਾਂ ਤਾਂ ਅਸੀਂ ਇੱਕ ਇੱਕ ਦਿਨ ਗਿਣਦੇ ਹਾਂ ਕਿ ਕਦੋਂ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਪਾਵਨ ਆਗਮਨ ਪੁਰਬ ਆਊਗਾ ਤੇ ਅਸੀਂ ਸਾਰੇ ਇਕੱਤਰ ਹੋ ਕਰਕੇ ਆਪਣੇ ਨਗਰ ਨਿਵਾਸੀ ਅਸੀਂ ਫੇਰ ਇੱਕ ਵਾਰ ਜਾ ਕੇ ਉੱਥੇ ਸੇਵਾ ਨਿਭਾਵਾਂਗੇ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਾਂਗੇ। ਮੈਂ ਇੱਕ ਵਾਰ ਫੇਰ ਕਪਾਲ ਮੋਚਨ ਦੀ ਪਾਵਨ ਧਰਤੀ ਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪਾਵਨ ਪਵਿੱਤਰ ਗੁਰਪੁਰਬ ਜੋ ਕਿ 15 ਤਰੀਕ ਪਰਸੋਂ ਨੂੰ ਸੰਸਾਰ ਦੇ ਕੋਨੇ-ਕੋਨੇ ਤੇ ਮਨਾਇਆ ਜਾ ਰਿਹਾ, ਮੈਂ ਸਾਰੀਆਂ ਸੰਗਤਾਂ ਨੂੰ ਇੱਕ ਵਾਰ ਫੇਰ ਗੁਰਪੁਰਬ ਦੀਆਂ, ਕਪਾਲ ਮੋਚਨ ਮੇਲੇ ਦੀਆਂ ਕਰੋੜਾਂ ਕਰੋੜਾਂ ਵਧਾਈਆਂ ਦਿੰਦਾ ਹਾਂ ਅਤੇ ਸਾਰੀਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਜਿਹੜੇ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਇਹ ਲੰਗਰ ਦੇ ਕਾਰਜ ਨੂੰ ਬੜੀ ਆਪਣੇ ਤਨ ਮਨ ਧਨ ਨਾਲ ਸੇਵਾ ਕਰਕੇ ਆਪਣੀ ਡਿਊਟੀ ਪੂਰੀ ਤਨਦੇਹੀ ਨਾਲ ਨਿਭਾਉਂਦੇ ਨੇ। ਸੋ ਕਪਾਲ ਮੋਚਨ ਤੀਰਥ ਕਿਰਪਾ ਕਰਨ, ਸਾਡੇ ਗੁਰੂ ਸਾਹਿਬਾਨ ਕਿਰਪਾ ਕਰਨ ਕਿ ਸਾਰੀਆਂ ਸੰਗਤਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਸਾਰਿਆਂ ਨੂੰ ਸਿੱਖੀ ਸਦਕ ਨਾਮਦਾਨ ਦੀ ਬਖਸ਼ਿਸ਼ ਕਰਨ, ਚੜ੍ਹਦੀ ਕਲਾ ਬਖਸ਼ਿਸ਼ ਕਰਨ ਤੇ ਸਾਰਿਆਂ ਦੇ ਖਜ਼ਾਨੇ ਭਰਪੂਰ ਕਰਨ, ਤਰੱਕੀਆਂ ਬਖਸ਼ਿਸ਼ ਕਰਨ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੀਰਥ ਰਾਜ ਮਹਾਰਾਜ ਕੀ ਜੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 19 ਸਾਲ ਪਹਿਲਾਂ ਜਿਹੜੇ ਬਾਬਾ ਗਿਆਨਦਾਸ ਜੀ ਨੇ ਪਰੰਪਰਾ ਤੋਰੀ ਸੀ, ਅੱਜ ਬਾਬਾ ਪ੍ਰੀਤਮ ਦਾਸ ਜੀ ਨਿਭਾ ਰਹੇ ਨੇ। ਮੈਂ ਕਵੀਸ਼ਰਪ੍ਰੀਤ ਸਿੰਘ ਸੰਦਲ ਸਾਰੀਆਂ ਸੰਗਤਾਂ ਦਾ, ਪ੍ਰਬੰਧਕਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਸਾਡੇ ਵੀਰ ਗੁਰਪ੍ਰੀਤ ਸਿੰਘ ਜੀ, ਸਰੂਪ ਸਿੰਘ, ਬਿੰਦਰ ਸਿੰਘ ਪੰਚ, ਸਾਡੇ ਨਗਰ ਦਾ ਮੁੱਖ ਸਰਪੰਚ ਸਰਦਾਰ ਭਾਗ ਸਿੰਘ। ਉਮੀਦ ਕਰਦੇ ਅੱਗੇ ਤੋਂ ਵੀ ਸੰਗਤਾਂ ਇਸੇ ਤਰ੍ਹਾਂ ਸਹਿਯੋਗ ਦਿੰਦੀਆਂ ਰਹਿਣਗੀਆਂ। ਸਾਰੀਆਂ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਗੁਰੂ ਨਾਨਕ ਦੇਵ ਮਹਾਰਾਜ ਜੀ ਅਤੇ ਕਪਾਲ ਮੋਚਨ ਮੇਲੇ ਦੀਆਂ ਬਹੁਤ ਬਹੁਤ ਮੁਬਾਰਕਾਂ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੇ ਤੂੰ ਚਾਹੁੰਨਾ ਏ ਬੁਲਾਉਣਾ ਬਾਬੇ ਨਾਨਕ ਨੂੰ, ਜੇ ਤੂੰ ਚਾਹੁੰਨਾ ਏ ਬੁਲਾਉਣਾ ਬਾਬੇ ਨਾਨਕ ਨੂੰ, ਭੈਣ ਨਾਨਕੀ ਦੇ ਵਾਂਗਰਾਂ ਬੁਲਾਉਣਾ ਸਿੱਖ ਲੈ। ਜੇ ਤੂੰ ਚਾਹੁੰਨਾ ਏ ਬੁਲਾਉਣਾ ਬਾਬੇ ਨਾਨਕ ਨੂੰ, ਭੈਣ ਨਾਨਕੀ ਦੇ ਵਾਂਗਰਾਂ ਬੁਲਾਉਣਾ ਸਿੱਖ ਲੈ।
ਜੇ ਤੂੰ ਚਾਹੁੰਦਾ ਏ ਬੁਲਾਉਣਾ ਬਾਬੇ ਨਾਨਕ ਨੂੰ, ਭੈਣ ਨਾਨਕੀ ਦੇ ਵਾਂਗਰਾਂ ਬੁਲਾਉਣਾ ਸਿੱਖ ਲੈ। ਜੇ ਤੂੰ ਚਾਹੁੰਦਾ ਏ ਬੁਲਾਉਣਾ ਬਾਬੇ ਨਾਨਕ ਨੂੰ, ਭੈਣ ਨਾਨਕੀ ਦੇ ਵਾਂਗਰਾਂ ਬੁਲਾਉਣਾ ਸਿੱਖ ਲੈ।
ਜੇ ਤੂੰ ਚਾਹੁੰਨਾ ਏ ਬੁਲਾਉਣਾ ਬਾਬੇ ਨਾਨਕ ਨੂੰ, ਭੈਣ ਨਾਨਕੀ ਦੇ ਵਾਂਗਰਾਂ ਬੁਲਾਉਣਾ ਸਿੱਖ ਲੈ। ਜੇ ਤੂੰ ਚਾਹੁੰਨਾ ਏ ਬੁਲਾਉਣਾ ਬਾਬੇ ਨਾਨਕ ਨੂੰ, ਭੈਣ ਨਾਨਕੀ ਦੇ ਵਾਂਗਰਾਂ ਬੁਲਾਉਣਾ ਸਿੱਖ ਲੈ।
ਜੇ ਤੂੰ
ਚਾਹੁੰਦਾ ਏ ਬੁਲਾਉਣਾ ਬਾਬੇ ਨਾਨਕ ਨੂੰ, ਭੈਣ ਨਾਨਕੀ ਦੇ ਵਾਂਗਰਾਂ ਬੁਲਾਉਣਾ ਸਿੱਖ ਲੈ। ਜੇ ਤੂੰ ਚਾਹੁੰਦਾ ਏ ਬੁਲਾਉਣਾ ਬਾਬੇ ਨਾਨਕ ਨੂੰ, ਭੈਣ ਨਾਨਕੀ ਦੇ ਵਾਂਗਰਾਂ ਬੁਲਾਉਣਾ ਸਿੱਖ ਲੈ।
ਜੇ ਤੂੰ ਚਾਹੁੰਦਾ ਏ ਤੇ ਆਉਣਾ ਬਾਬੇ ਨਾਨਕ ਨੂੰ, ਜੇ ਤੂੰ
ਚਾਹੁੰਦਾ ਏ ਤੇ ਆਉਣਾ ਬਾਬੇ ਨਾਨਕ ਨੂੰ,
ਜੇ ਤੂੰ ਚਾਹੁੰਦਾ ਏ ਤੇ ਆਉਣਾ ਬਾਬੇ ਨਾਨਕ ਨੂੰ,
ਜੇ ਤੂੰ ਚਾਹੁੰਦਾ ਏ ਤੇ ਆਉਣਾ ਬਾਬੇ ਨਾਨਕ ਨੂੰ,
ਜੇ ਤੂੰ ਚਾਹੁੰਦਾ ਏ ਤੇ ਆਉਣਾ ਬਾਬੇ ਨਾਨਕ ਨੂੰ, ਜੇ ਤੂੰ ਚਾਹੁੰਦਾ ਏ ਤੇ ਆਉਣਾ ਬਾਬੇ ਨਾਨਕ ਨੂੰ, ਭਾਈ ਲਹਿਣੇ ਦੇ ਵਾਂਗਰਾਂ ਤੇ ਆਉਣਾ ਸਿੱਖ ਲੈ। ਜੇ ਤੂੰ ਚਾਹੁੰਦਾ ਏ ਤੇ ਆਉਣਾ ਬਾਬੇ ਨਾਨਕ ਨੂੰ, ਭਾਈ ਲਹਿਣੇ ਦੇ ਵਾਂਗਰਾਂ ਤੇ ਆਉਣਾ ਸਿੱਖ ਲੈ। ਜੇ ਤੂੰ
ਚਾਹੁੰਦਾ ਏ ਤੇ ਆਉਣਾ ਬਾਬੇ ਨਾਨਕ ਨੂੰ, ਭਾਈ ਲਹਿਣੇ ਦੇ ਵਾਂਗਰਾਂ ਤੇ ਆਉਣਾ ਸਿੱਖ ਲੈ।
ਜੇ
ਤੂੰ ਚਾਹੁੰਦਾ ਏ ਤੇ ਆਉਣਾ ਬਾਬੇ ਨਾਨਕ ਨੂੰ, ਭਾਈ ਲਹਿਣੇ ਦੇ ਵਾਂਗਰਾਂ ਤੇ ਆਉਣਾ ਸਿੱਖ ਲੈ।
ਜੇ ਤੂੰ ਚਾਹੁੰਦਾ ਏ ਛਕਾਉਣਾ ਬਾਬੇ ਨਾਨਕ ਨੂੰ, ਜੇ ਤੂੰ
ਚਾਹੁੰਦਾ ਏ ਛਕਾਉਣਾ ਬਾਬੇ ਨਾਨਕ ਨੂੰ,
ਜੇ ਤੂੰ ਚਾਹੁੰਦਾ ਏ ਛਕਾਉਣਾ ਬਾਬੇ ਨਾਨਕ ਨੂੰ,
ਜੇ ਤੂੰ ਚਾਹੁੰਦਾ ਏ ਛਕਾਉਣਾ ਬਾਬੇ ਨਾਨਕ ਨੂੰ,
ਜੇ ਤੂੰ ਚਾਹੁੰਦਾ ਏ ਛਕਾਉਣਾ ਬਾਬੇ ਨਾਨਕ ਨੂੰ, ਜੇ ਤੂੰ ਚਾਹੁੰਦਾ ਏ ਛਕਾਉਣਾ ਬਾਬੇ ਨਾਨਕ ਨੂੰ, ਭਾਈ ਲਾਲੋ ਦੇ ਵਾਂਗਰਾਂ ਛਕਾਉਣਾ ਸਿੱਖ ਲੈ। ਜੇ ਤੂੰ ਚਾਹੁੰਦਾ ਏ ਛਕਾਉਣਾ ਬਾਬੇ ਨਾਨਕ ਨੂੰ, ਭਾਈ ਲਾਲੋ ਦੇ ਵਾਂਗਰਾਂ ਛਕਾਉਣਾ ਸਿੱਖ ਲੈ।
ਜੇ ਤੂੰ ਚਾਹੁੰਦਾ ਏ ਛਕਾਉਣਾ ਬਾਬੇ ਨਾਨਕ ਨੂੰ, ਭਾਈ ਲਾਲੋ ਦੇ ਵਾਂਗਰਾਂ ਛਕਾਉਣਾ ਸਿੱਖ ਲੈ। ਜੇ ਤੂੰ ਚਾਹੁੰਦਾ ਏ ਛਕਾਉਣਾ ਬਾਬੇ ਨਾਨਕ ਨੂੰ, ਭਾਈ ਲਾਲੋ ਦੇ ਵਾਂਗਰਾਂ ਛਕਾਉਣਾ ਸਿੱਖ ਲੈ।
ਜੇ ਤੂੰ ਚਾਹੁੰਦਾ ਏ ਬੁਲਾਉਣਾ ਬਾਬੇ ਨਾਨਕ ਨੂੰ।
ਪੰਜਾਬ, ਹਰਿਆਣਾ, ਰਾਜਸਥਾਨ ਅਤੇ ਹਿਮਾਚਲ ਦੇ ਪਿੰਡਾਂ ਤੇ ਸ਼ਹਿਰਾਂ ਵਿੱਚ ਪ੍ਰੋਗਰਾਮ ਦੇ ਕਵਰੇਜ ਲਈ ਸੰਪਰਕ ਕਰੋ ਗੌਰਵ ਗਰਗ ਸ਼ੇਰਪੁਰ, ਮੋਬਾਈਲ 9417036301 ਅਤੇ 9814136301।